ਸਤਿ ਸ਼੍ਰੀ ਅਕਾਲ ਜੀ ਸਾਰੀਆਂ ਭੈਣਾਂ ਨੂੰ। I hope ਤੁਸੀਂ ਸਾਰੇ ਵਧੀਆ ਠੀਕ ਠਾਕ ਹੋਵੋਗੇ। ਮੈਂ ਪਰਮਜੀਤ ਕੌਰ Sardarni suit ਤੇ ਤੁਹਾਡਾ ਸਵਾਗਤ ਕਰਦੀ ਹਾਂ ਜੀ। ਤੇ ਮੈਂ ਨਿਊ ਸੂਟ ਲੈ ਕੇ ਆਈ ਹਾਂ ਤੁਹਾਡੇ ਵਾਸਤੇ। ਕੈਮਰਿਕ ਦਾ ਕੱਪੜਾ ਹੀ ਬਹੁਤ ਵਧੀਆ, ਕਾਟਨ ਦੇ ਵਿੱਚ ਸੂਟ ਨੇਗੇ, ਮੈਚਿੰਗ ਸੂਟ ਨੇ ਸਾਰੇ ਤੇ ਇਹਨਾਂ ਦਾ ਫੈਬਰਿਕ ਵੀ ਬਹੁਤ ਵਧੀਆ ਜੀ। ਤੇ ਇਹ ਵਾਲੀ ਤਾਂ ਸ਼ਰਟ ਹੈ ਜੀ, ਤੁਸੀਂ ਚੈੱਕ ਕਰ ਸਕਦੇ ਹੋ। ਇਹ ਵਾਲੀ ਇਹਦੇ ਨਾਲ ਬਾਟਮ ਹੈ, ਬਾਟਮ ਦਾ ਫੈਬਰਿਕ ਵੀ ਬਹੁਤ ਵਧੀਆ, ਪਿਓਰ ਕਾਟਨ ਹੈ ਜੀ। ਤੇ ਇਹਦੇ ਵਿੱਚ ਕਲਰ ਵੀ ਨੇ ਜੀ ਤੇ ਪ੍ਰਿੰਟ ਵੀ ਇਹਨਾਂ ਦਾ ਅਲੱਗ-ਅਲੱਗ ਹੋਊਗਾ ਸਾਰਿਆਂ ਦਾ ਤੇ ਕਲਰ ਵੀ ਅਲੱਗ-ਅਲੱਗ ਹੋਣਗੇ ਸਾਰਿਆਂ ਦੇ। ਇੱਕ ਆਪਣੇ ਕੋਲੇ ਇਹ ਵਾਲਾ ਕਲਰ ਹੈ ਜੀ, ਫਰੋਜੀ ਕਲਰ। ਇਹ ਵਾਲਾ ਕਲਰ ਹੈ ਜੀ, ਇਹ ਬਾਟਮ ਹੈ ਇਹਦੀ ਤੇ ਇਹ ਸ਼ਰਟ ਹੈਗੀ ਤੇ ਇਹ ਵਾਲੀ ਸ਼ਰਟ ਹੈ ਜੀ ਇਸ ਦੀ, ਇਹ ਵਾਲੀ ਬਾਟਮ ਹੈ। ਮੈਚਿੰਗ ਸੂਟ ਨੇ ਜੀ। ਜੇ ਕਿਸੇ ਵੀ ਭੈਣ ਨੇ ਲੈਣੇ ਨੇ ਤਾਂ ਮੇਰੇ ਦਿੱਤੇ ਗਏ ਨੰਬਰਾਂ ਤੇ ਕੰਟੈਕਟ ਕਰਕੇ ਸਕਰੀਨਸ਼ਾਟ ਲੈ ਕੇ ਮੇਰੇ ਨਾਲ ਕੰਟੈਕਟ ਕਰ ਸਕਦੇ ਨੇ ਜੀ। ਤੇ ਮੇਰੀ ਵੀਡੀਓ ਨੂੰ ਲਾਈਕ, ਸਬਸਕ੍ਰਾਈਬਰ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ ਪਲੀਜ਼, ਤੁਹਾਡੇ ਅੱਗੇ ਰਿਕੁਐਸਟ ਹੈ ਜੀ। ਤੇ ਇੱਕ ਇਹ ਵਾਲਾ ਕਲਰ ਹੈ ਜੀ। ਇਹਨਾਂ ਦਾ ਫੈਬਰਿਕ ਵੀ ਬਹੁਤ ਵਧੀਆ, ਤੁਸੀਂ ਇੱਕ ਵਾਰੀ ਕੱਪੜਾ ਵਰਤ ਕੇ ਦੇਖੋ ਜੀ ਸਾਡਾ, ਲਿਜਾ ਕੇ ਦੇਖੋ, ਤੁਹਾਨੂੰ ਆਪੇ ਪਤਾ ਲੱਗ ਜੂਗਾ। ਸਤਿ ਸ਼੍ਰੀ ਅਕਾਲ ਜੀ।